ਹਰਿਆਣਾ ਦੇ ਪਾਣੀਪਤ ਤੋਂ ਬਾਅਦ ਸ਼ੁੱਕਰਵਾਰ ਨੂੰ ਕੈਥਲ ਦੇ ਵਿੱਚ ਫੜੇ ਗਏ ਪਾਕਿਸਤਾਨੀ ਜਾਸੂਸ ਦਵਿੰਦਰ ਸਿੰਘ ਬਾਰੇ ਇੱਕ ਵੱਡਾ ਖੁਲਾਸਾ ਹੋਇਆ ਹੈ। ਸੋ ਦੱਸ ਦਈਏ ਕਿ ਉਹ ਪਾਕਿਸਤਾਨ ਦੇ ਵਿੱਚ ਸਿੱਖ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਦੇ ਲਈ ਗਿਆ ਸੀ, ਜਿੱਥੇ ਇੱਕ ਨੌਜਵਾਨ ਔਰਤ ਨੇ ਉਸ ਨੂੰ ਹਨੀ ਟਰੈਪ ਦੇ ਵਿੱਚ ਫਸਾ ਲਿਆ। ਇਸ ਤੋਂ ਬਾਅਦ ਉਸ ਨੂੰ 3-7 ਦਿਨ ਆਪਣੇ ਕੋਲ ਰੱਖਿਆ ਤਾਂ ਕੁੜੀ ਨੇ ਉਸ ਨੂੰ ਪਾਕਿਸਤਾਨ ਵਿੱਚ ਜਾਸੂਸੀ ਦੀ ਸਿਖਲਾਈ ਦਿੱਤੀ ਹੈ। ਫਿਰ ਉਸ ਦਾ ਸੰਪਰਕ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦੇ 5 ਏਜੰਟਾਂ ਦੇ ਨਾਲ ਹੋਇਆ। ਤਾਂ ਕੁੜੀ ਨੇ ਉਹਨੂੰ ਕਿਹਾ ਕਿ ਭਰਮਾਇਆ ਜੇਕਰ ਉਹ ਉਸ ਨੂੰ ਗੁਪਤ ਜਾਣਕਾਰੀ ਦੇਵੇਗਾ ਤਾਂ ਉਸ ਨੂੰ ਸੁੰਦਰ ਲੜਕੀਆਂ ਦੇ ਨਾਲ ਦੋਸਤੀ ਕਰਵਾਏਗੀ, ਇਸ ਤੋਂ ਇਲਾਵਾ ਉਸ ਨੂੰ ਪੈਸੇ ਵੀ ਦਿੱਤੇ ਜਾਣਗੇ। ਤਾਂ ਨੌਜਵਾਨ ਲਾਲਚੀ ਹੋ ਗਿਆ ਤੇ ਫੌਜ ਦੇ ਨਾਲ ਸੰਬੰਧਿਤ ਜਾਣਕਾਰੀ ਜਿਹੜਾ ਕਿ ਭੇਜਣ ਲੱਗ ਪਿਆ। ਤਾਂ ਉੱਥੇ ਸੋਸ਼ਲ ਮੀਡੀਆ ਉੱਤੇ ਹਥਿਆਰਾਂ ਦੇ ਨਾਲ ਫੋਟੋ ਪੋਸਟ ਕਰਨ ਤੋਂ ਬਾਅਦ ਪੁਲਿਸ ਨੇ ਕੈਥਲ ਦੇ ਪੁਲਿਸ ਸਟੇਸ਼ਨ ਵਿੱਚ ਉਸ ਨੌਜਵਾਨ ਵਿਰੁੱਧ ਮਾਮਲਾ ਦਰਜ ਕਰਨ ਤੋਂ ਬਾਅਦ ਉਸ ਨੂੰ ਕਾਬੂ ਕਰ ਲਿਆ। ਪੁੱਛਗਿੱਛ ਦੌਰਾਨ ਇਹ ਖੁਲਾਸਾ ਹੋਇਆ ਕਿ ਪਾਕਿਸਤਾਨ ਦੇ ਲਈ ਜਾਸੂਸੀ ਕਰ ਰਿਹਾ ਸੀ। ਤਾਂ ਸ਼ੁਰੂਆਤੀ ਜਾਂਚ ਤੋਂ ਪਤਾ ਲੱਗਾ ਕਿ ਉਹ ਪਹਿਲਾਂ ਹੀ ਪਟਿਆਲਾ ਕੈਂਟ ਇਲਾਕੇ ਦੀ ਜਾਣਕਾਰੀ ਅਤੇ ਤਸਵੀਰਾਂ ISI ਏਜੰਟਾਂ ਨੂੰ ਭੇਜ ਚੁੱਕਾ ਹੈ। ਇਸ ਤੋਂ ਬਾਅਦ ਉਸਨੇ ਮੋਬਾਈਲ ਤੋਂ ਡਾਟਾ ਡਿਲੀਟ ਕਰ ਦਿੱਤਾ ਹੈ। ਸੋ ਪੁਲਿਸ ਹੁਣ ਉਸਦੇ ਬੈਂਕ ਖਾਤੇ ਦੀ ਜਾਣਕਾਰੀ ਤੇ ਡਿਲੀਟ ਕੀਤੇ ਗਏ ਡਾਟਾ ਨੂੰ ਮੁੜ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਪ੍ਰੋਫੈਸਰ ਜਗਤਾਰ ਸਿੰਘ ਹੈ ਜੀ।
ਜਗਤਾਰ ਜੀ, ਇੱਕ ਮਾਮਲਾ ਹੈ ਵਿਦਿਆਰਥੀ ਦਾ ਤੁਹਾਡਾ ਇੱਕ ਫੜਿਆ ਗਿਆ ਹਰਿਆਣਾ ਪੁਲਿਸ ਵੱਲੋਂ, ਕਿਵੇਂ ਵੇਖਦੇ ਹੋ? ਕੀ ਗੱਲ ਸੀਗੀ ਪੂਰੀ? ਕੀ ਨਾਮ ਹੈ ਉਹਦਾ, ਕਿਹੜੀ ਕਲਾਸ 'ਚ ਜੀ?
ਵਿਦਿਆਰਥੀ ਦਾ ਨਾਮ ਜੀ ਦਵਿੰਦਰ ਸਿੰਘ ਹੈ ਜੀ। ਉਹ MA ਭਾਗ ਪਹਿਲਾ ਦਾ ਵਿਦਿਆਰਥੀ ਸੀ, ਪਿਛਲੇ 1 ਸਾਲ ਤੋਂ ਸਾਡੇ ਕੋਲੇ ਪੜ੍ਹ ਰਿਹਾ ਸੀ। ਆਮ ਵਿਦਿਆਰਥੀਆਂ ਦੀ ਤਰ੍ਹਾਂ ਬਿਹੇਵ ਸੀ ਉਹਦਾ ਕਾਲਜ ਦੇ ਵਿੱਚ, ਨਾਰਮਲ ਬਿਹੇਵ ਸੀ। ਕਾਲਜ ਦੇ ਵਿੱਚ ਅਟੈਂਡੈਂਸ ਥੋੜ੍ਹੀ ਘੱਟ ਸੀ ਉਹਦੀ, ਇਸ ਕਰਕੇ ਹੁਣ ਵੀ ਮੇਰੇ ਮਾਰਚ ਮਹੀਨੇ ਤੋਂ ਬਾਅਦ ਉਹ ਕਾਲਜ ਦੇ ਵਿੱਚ ਉਹਨੇ ਕੋਈ ਹਾਜ਼ਰੀ ਨਹੀਂ ਲਈ ਆਪਣੀ ਕਲਾਸਾਂ ਦੇ ਵਿੱਚ, ਤੇ ਪਿਛਲੇ ਵੀਕ ਦੋ ਪੇਪਰ ਹੋਏ ਨੇ, ਉਹਨਾਂ 'ਚ ਅਪੀਅਰ ਹੋਇਆ ਤੇ ਦੋ ਦੇ ਵਿੱਚ ਉਹ ਅਪੀਅਰ ਨਹੀਂ ਹੋਇਆ ਜੀ।
ਕਿੱਥੇ ਦਾ ਸੀਗਾ ਵਿਦਿਆਰਥੀ?
ਉਹ ਸ਼ਾਇਦ ਜੀ ਆਪਣਾ ਹਰਿਆਣਾ ਦੇ ਵਿੱਚ ਡਿਸਟ੍ਰਿਕਟ ਕੈਥਲ ਦੇ ਵਿੱਚ ਕੋਈ ਪਿੰਡ ਹੈ ਜੀ। ਕਾਲਜ ਰਿਕਾਰਡ ਦੇ ਵਿੱਚ ਜਿਹੜਾ ਉਹਦਾ ਐਡਰੈਸ ਹੈ, ਉਸ ਅਕੋਰਡਿੰਗ ਉਹ ਡਿਸਟ੍ਰਿਕਟ ਕੈਥਲ ਦਾ ਵਿਦਿਆਰਥੀ ਸੀ ਹਰਿਆਣੇ ਦੇ ਵਿੱਚ।
ਕਿਵੇਂ ਕੀ ਪੜ੍ਹਾਈ ਕੀ ਕਰਦਾ ਸੀ ਉਹ?
ਉਹ MA first year ਦਾ ਵਿਦਿਆਰਥੀ ਸੀ ਜੀ।
ਉਹਦੀ ਗਤੀਵਿਧੀਆਂ ਕਿਵੇਂ ਸੀਗੀਆਂ ਕਾਲਜ 'ਚ ਜੀ?
ਸਰ, ਨਾਰਮਲ ਜਿੱਦਾਂ ਆਮ ਵਿਦਿਆਰਥੀਆਂ ਦਾ ਬਿਹੇਵ ਹੈ, ਇਸ ਤਰੀਕੇ ਦਾ ਨਾਰਮਲ ਬਿਹੇਵ ਸੀ। ਕਦੇ ਕੋਈ ਇੱਦਾਂ ਦਾ ਸਾਨੂੰ ਲੱਗਿਆ ਨਹੀਂ ਕਿ ਕੋਈ ਆਪਾਂ ਜਿਹਨੂੰ ਆਇਡੈਂਟੀਫਾਈ ਕਰ ਸਕੀਏ ਕੋਈ ਸ਼ੱਕੀ ਕੋਈ ਗਤੀਵਿਧੀ, ਕਦੇ ਕੋਈ ਨਹੀਂ। ਨਾਰਮਲ ਵਿਦਿਆਰਥੀਆਂ ਦੀ ਤਰ੍ਹਾਂ ਉਹ ਆਮ ਬਿਹੇਵ ਕਰਦਾ ਸੀ।
ਅੱਜ ਕਾਲਜ ਦੇ ਵਿੱਚ ਮੁਲਾਜ਼ਮ ਵੀ ਆਏ ਸੀਗੇ ਜਾਣਕਾਰੀ ਲੈਣ ਲਈ ਤੁਹਾਡੇ ਕੋਲ?
ਨਹੀਂ, ਕੁਛ ਨਹੀਂ ਸਰ, ਉਹ ਤਾਂ ਨਾਰਮਲੀ ਉਹਦਾ ਕੋਈ ਐਡਰੈਸ ਵਗੈਰਾ ਜਾਂ ਉਹਦਾ ਕੋਈ ਪਤਾ ਕਰਨ ਆਏ ਸੀਗੇ ਕਿ ਕਾਲਜ ਦੇ ਵਿੱਚ ਕਿੰਨੀ ਦੇਰ ਤੋਂ ਪੜ੍ਹਦਾ ਸੀਗਾ, ਜਸਟ ਇੰਨੀ ਕੁ ਵੈਰੀਫਿਕੇਸ਼ਨ ਸੀ ਉਹਨਾਂ ਦੀ।
ਸਰ, ਤੁਸੀਂ ਉਹਨੂੰ ਕਦੇ ਮਿਲੇ ਹੋ? ਤੁਹਾਨੂੰ ਪਤਾ ਲੱਗ ਜਾਂਦਾ ਇੱਕ ਹਾਫ ਆ ਹੁੰਦੇ ਆ ਬੰਦੇ ਦੇ ਕਿ ਉਹਦੀ ਗਤੀਵਿਧੀਆਂ ਠੀਕ ਨਹੀਂ ਸੀਗੀ ਦੇਸ਼ ਪ੍ਰਤੀ, ਹਾਫ ਆ ਹੁੰਦੇ ਆ, ਤੁਹਾਨੂੰ ਪਤਾ ਲੱਗਿਆ ਕੁਛ ਕਦੇ ਸ਼ੱਕ ਹੋਇਆ ਤੁਹਾਨੂੰ?
ਨਹੀਂ ਸਰ, ਕਦੇ ਮੈਨੂੰ ਕੋਈ ਇੱਦਾਂ ਦਾ ਸ਼ੱਕ ਨਹੀਂ ਹੋਇਆ। ਬਹੁਤ ਮੇਰਾ ਇੰਟਰੈਕਸ਼ਨ ਹੋਇਆ ਨਹੀਂ ਕਦੇ ਉਹਦੇ ਨਾਲ, ਜਸਟ ਇੱਕ ਦੋ ਵਾਰ ਸ਼ਾਇਦ ਮੈਂ ਕਦੇ ਮਿਲਿਆ ਹੋਇਆ ਵਾਂ ਉਹਨੂੰ, ਤੇ ਮੈਨੂੰ ਕਦੇ ਇੱਦਾਂ ਲੱਗਿਆ ਨਹੀਂ ਕਿ ਇੱਦਾਂ ਦੀ ਕੋਈ ਸ਼ੱਕੀ ਗਤੀਵਿਧੀ ਹੋਵੇ।
ਲੈਕਚਰ ਵੀ ਨਹੀਂ ਲਾਉਂਦਾ ਸੀਗਾ, ਘੱਟ ਵੱਧ ਹੀ ਹੁੰਦਾ ਸੀ ਕਾਲਜ?
ਨਹੀਂ, ਲੈਕਚਰ ਸਰ ਉਹ ਸ਼ੁਰੂ 'ਚ ਲਾਉਂਦਾ ਰਿਹਾ ਕਿਤੇ ਪਿਛਲੇ ਸਾਲ, ਬਟ ਇਸ ਵਾਰੀ ਉਹ ਮਹੀਨੇ ਡੇਢ ਮਹੀਨੇ ਤੋਂ ਕਾਲਜ।